ਖਾਨਾ ਬਲਟੋਆ ਜ਼ਿਲ੍ਹਾ ਤਰਨਤਾਰਨ ਵੱਲੋਂ ਬੀਤੇ ਦਿਨੀ ਖੋਹ ਦੇ ਕੇਸ ਵਿੱਚ ਦੋਸ਼ੀਆਂ ਨੂੰ ਟ੍ਰੇਸ ਕਰਕੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਖੋਹ ਕੀਤੇ ਮੋਬਾਈਲ ਅਤੇ ਮੋਟਰਸਾਈਕਲ ਸਮੇਤ ਵਾਰਦਾਤ ਸਮੇ ਵਰਤਿਆ ਪਿਸਤਲ ਬਰਾਮਦ। ਪੰਜਾਬ ਪੁਲਿਸ ਨੇ ਦੱਸਿਆ ਕਿ ਕੰਨ ਉੱਪਰ ਪਿਸਤਲ ਰੱਖ ਕੇ ਕਰਦੇ ਸਨ ਰਾਹਗੀਰਾਂ ਤੋਂ ਲੁੱਟਾਂ ਖੋਹਾਂ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ। ਇਹ ਨਾਮ ਇੱਕ ਬਲਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਮਟੋਵਾ ਇਹਨੇ 5924 ਨੂੰ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ 4924 ਨੂੰ ਰਾਤੀਓ 8:00 ਤੋਂ 9:00 ਵਜੇ ਆਪਣੇ ਡੀਬੀਪੁਰਾ ਤੋਂ ਮਟੋਵਾ ਸਾਈਡ ਨੂੰ ਆ ਰਿਹਾ ਏ ਜਦੋਂ ਡੀਬੀਪੁਰਾ ਲਾ ਕੇ ਪਹੁੰਚਿਆ ਆਪਣੇ ਮੋਟਰਸਾਈਕਲ ਤੇ ਪਿੱਛੇ ਦੋ ਨੌਜਵਾਨ ਆ ਗਏ ਮੋਟਰਸਾਈਕਲ ਤੇ ਜਿਨ੍ਹਾਂ ਨੂੰ ਰੋਕ ਕੇ ਤੇ ਪਿਸਤਲ ਦੀ ਨੋਕ ਤੇ ਵਾਲਾ ਮੋਟਰਸਾਈਕਲ ਖੋਲਿਆ ਤੇ ਉਹਦਾ ਮੋਬਾਈਲ ਵੀ ਖੋਗ ਲਈ ਇਸ ਤੇ ਫਿਰ ਇਹਦੀ ਜਿਹੜੀ ਤਫਤੀਸ਼ ਅੱਗੇ ਆਦੇ ਇੰਸਪੈਕਟਰ ਚੰਨ ਸਿੰਘ ਆਸੂ ਜੋ ਮਟੋਵਾ ਤੋਂ ਕਿੰਝ ਜਾਂਦਾ ਉਹ ਗੋਫੀ ਇਹਨਾਂ ਨੇ ਕਾਫੀ ਦੰਗਾਈ ਨੇ ਤਬਸੀਸ ਕੀਤੀ। ਸਬ ਦੇਸ਼ ਦੇ ਦਰਹਾਂ ਉਹ ਜਿਹੜੇ ਦੋ ਦੋਸ਼ੀਏ ਤੇ ਗ੍ਰਿਫਤਾਰ ਹੋਏ ਆ। ਇੱਕ ਗਰਸਾਹਬ ਸਿੰਘ ਉਪਦੇਜਾ ਪੁੱਤਰਕਾਰ ਸਿੰਘ ਵਾਸੀ ਕੋਟਲਾ ਕੋਟਰੀ ਵਿਸਵਾਸ ਸਿੰਘ। ਦੂਸਰਾ ਹੈਗਾ ਗੁਰੀਂਦਰ ਸਿੰਘ ਉਪਸੋਨੂ ਪੁੱਤਰ ਰਾਜ ਸਿੰਘ ਵਾਸੀ ਕੋਟਲੀ ਵਿਸਵਾਸ ਸਿੰਘ। ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਕੋਲੋਂ ਜਿਹੜਾ ਇਹਦਾ ਮੋਬਾਈਲ ਖੋਇਆ ਸੀ ਉਹ ਵੀ ਬਰਾਮਦ ਹੋਇਆ। ਪਿਸਤੌਲ ਜਿਹੜੇ ਪੁਆਇੰਟ ਤੇ ਨਾਲ ਹੋਇਆ ਇੱਕ ਪਿਸਤੌਲ ਵੀ ਜਿਹੜਾ ਗੁਰੀਂਦਰ ਸਿੰਘ ਕੋਲੋਂ ਬਰਾਮਦ ਹੋਇਆ। ਤੇ ਜਿਹੜਾ ਮੋਟਰਸਾਈਕਲ ਸੀ ਉਹਨੂੰ ਇਹਨਾਂ ਕੀ ਕੀਤਾ ਸੀ ਪਾਰਟਸ ਦੇ ਵਿੱਚ ਡਿਵਾਈਡ ਕਰਤਾ ਹੈ। ਕੁਝ ਪਾਰਟਸ ਇਹਨਾਂ ਦੇ ਬਰਾਮਦ ਹੋ ਗਏ ਆ। ਕੁਝ ਪਾਰਟਸ ਇੱਕ ਕੁਆੜੀਆ ਦਾ ਕੰਮ ਕਰਦਾ ਦਲਬਾਗ ਸਿੰਘ ਬਾਗਾ ਹਸਲ ਉਤਾਰਦਾ। ਉਹਨੂੰ ਉਹਨੇ ਵੇਚ ਦਿੱਤੇ ਜਿਹੜਾ ਕਿ ਜੇ ਫਲਾ। ਸਰ ਇਹਨਾਂ ਮੁਸਲਮਾਨ ਤੋਂ ਕੁਝ ਜਿਹੜੇ ਇਹਨਾਂ ਤੋਂ ਪਹਿਲਾਂ ਵੀ ਕੋਈ ਪੱਤੇ ਵਗੈਰਾ ਦਰਜ ਹੈ। ਇਹ ਨਹੀਂ ਕਢਾ ਲਿਆ ਰਿਕਾਰਡ ਨਾਲ। ਇਹਨਾਂ ਪੱਤੇ ਦਰਜਿਆ ਪਰ ਇਹਨਾਂ ਦੇ ਵਿੱਚੋਂ ਇਹਨਾਂ ਨੇ ਖੋਹ ਕਰਨ ਤੋਂ ਬਾਅਦ ਇੱਕ ਜਿਹੜਾ ਸੀ ਹਰੀਗੇ ਜਾ ਕੇ ਤੇ ਨਸ਼ਾ ਸ਼ਰਾਬ ਕੇਂਦਰ ਚ ਦਾਖਲ ਹੋ ਗਿਆ। ਰਸ਼ਟੋ ਵਿੱਚ ਨਵਾਸ। ਪੁਲਿਸ ਵੱਲੋਂ ਕੋਈ ਰਿਮਾਰਡ ਵਗੈਰਾ ਲੈ ਜਾ ਪੁਲਿਸ ਬੁਜ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਰਡ ਅਸ਼ੀਤੰਦ ਦਾ ਲੈ ਲਿਆ ਅੱਗੇ ਇਹਨਾਂ ਦੀ ਇਨਵੈਸਟੀਗੇਸ਼ਨ ਕਰਾਂਗੇ ਹੋਰ ਇਹਨਾਂ ਦੇ ਕਿਹੜੇ ਕਿਹੜੇ ਖੂਆ ਤੇਸਟਲ ਜਿਹੜਾ ਕਿੱਥੋਂ ਆਇਆ ਸਾਰਾ ਵੇਖ ਪੜਾਣਾ